ਮੈਂ ਕਹਿਣਾ ਫਿਰ ਆਇਓ ਬਾਈ, ਪੈਰੋ ਉੱਪਰ ਭਾਈ, ਮੇਰਾ ਵਾ ਉੱਪਰ ਕਮਰਾ ਜਿਹੜਾ ਦਿਖਾਇਆ ਤੁਹਾਨੂੰ।
ਅੱਛਾ, ਤੇਰਾ ਉੱਪਰ ਹੈ?
ਹਾਂਜੀ, ਉੱਪਰ ਆਇਓ।
ਕੋਈ ਨਹੀਂ, ਉੱਪਰ ਚੱਲ ਜਾਂਦੇ।
ਉੱਪਰ ਵੀ ਇੱਥੇ ਭਾਈ ਆਪਾਂ
ਗੋਪੀ, ਕਿੱਦਾਂ ਸੈਟਿੰਗ ਯਾਰ ਕਰਦਾ ਤੂੰ? ਮੈਂ ਤਾਂ ਹੈਰਾਨ ਰਹਿ ਗਿਆ ਯਾਰ ਦੇਖ ਕੇ।
ਬਸ ਭਾਈ ਆਪਾਂ
ਹੈਂ?
ਵਾਹ ਚੱਲੀ ਜਾਂਦਾ, ਮਹਾਰਾਜ ਬੈਠਾ, ਆਪਾਂ ਭਾਈ ਟੈਨਸ਼ਨ ਨਹੀਂ ਲਈਦੀ ਬਾਹਲੀ। ਆਪਣੇ ਤੋਂ ਥੱਲੇ ਵੀ ਬੈਠੇ ਆ ਝੁੱਗੀਆਂ 'ਚ, ਅਸੀਂ ਉਹਨਾਂ ਵੱਲ ਵੇਖ ਕੇ ਕਹੀਦਾ ਚਲੋ ਉਹ ਵੀ ਹੈਗੇ ਹੀ ਆ ਦੁਨੀਆ ਤੇ। ਆਪਾਂ ਨੂੰ ਤਾਂ ਫਿਰ ਮਹਾਰਾਜ ਨੇ ਦਿੱਤੀ, ਬਾਲੇ ਵਾਲੀ ਦਿੱਤੀ ਛੱਤ ਦਿੱਤੀ ਤਾਂ ਹੈ ਨਾ। ਸ਼ੁਕਰਾਨਾ ਕਰੋ ਭਾਈ, ਸ਼ੁਕਰਾਨਾ ਕਰੋ।
ਭਰਾ ਨਾ ਤੇਰੇ ਨਾਲ ਵੇਟ ਦੇ ਮੈਚ ਖੇਡਦਾ ਹੈਗਾ।
ਅੱਛਾ।
70 ਕਿਲੋ।
ਅੱਛਾ ਅੱਛਾ।
ਤੇ ਮਨੀਲੇ ਚਲਾ ਗਿਆ ਸੀਗਾ।
ਠੀਕ ਠੀਕ ਹੈ।
ਤੇ ਹੁਣ ਉੱਥੋਂ ਆਇਆ ਤੇ
ਠੀਕ ਹੈ, ਹੁਲੀਆ ਬਦਲਿਆ ਪਿਆ ਬਾਈ ਦਾ ਤੇ।
ਉਹ ਫਿਰ ਟਾਈਮ ਹੋ ਗਿਆ ਨਾ ਕਾਫੀ।
ਟਾਈਮ ਹੋ ਗਿਆ ਬਾਈ। ਸੌਰੀ ਯਾਰ ਭਾਈ, ਮੇਰੇ ਕੋਲ ਆ ਕੇ ਬਹਿਣ ਨੂੰ ਨਹੀਂ ਹੈਗਾ ਤੁਹਾਡੇ ਵਾਸਤੇ।
ਨਹੀਂ ਨਹੀਂ, ਕੋਈ ਨਹੀਂ ਯਾਰ।
ਨਹੀਂ ਹੁੰਦਾ ਹੀ ਆ ਯਾਰ।
ਥੋੜ੍ਹੀ ਜਿਹੀ ਖੁਰਾਕ ਲਿਆਂਦੀ ਆ।
ਠੀਕ ਹੈ, ਮਿਹਰਬਾਨੀ ਭਾਈ ਤੁਹਾਡੀ।
ਬਹਿਣ ਨੂੰ ਯਾਰ ਕਾਹਤੋਂ ਨਹੀਂ ਹੈਗਾ, ਆਪਾਂ ਇੱਥੇ ਬਹਿੰਦੇ ਹਾਂ। ਬਹਿ ਵਰਿੰਦਰ।
ਬੈਠੋ ਬੈਠੋ।
ਬਹਿ।
ਬਹਿ ਭਾਈ।
ਆ ਇੱਧਰ ਨੂੰ ਆਪਾਂ ਇੱਧਰ ਬਹਿ। ਕੋਈ ਨਹੀਂ। ਆਪਣੇ ਗੋਪੀ, ਜਿਹੜੀ ਆਪਾਂ ਪਹਿਲਾਂ ਵੀਡੀਓ ਕੀਤੀ ਸੀ, ਤੇ ਆਪਣੇ ਪਿੰਡ ਵਾਲਿਆਂ ਨੇ ਤਾਂ ਦੇਖੀ ਹੋਣੀ ਹੈ।
ਹਾਂਜੀ। ਪਿੰਡ ਨੇ ਇੰਨੀ ਕੁ ਦੇਖੀ ਆ ਭਾਈ, ਸ਼ੇਅਰ ਸਾਰਿਆਂ ਨੇ ਕੀਤੀ ਆ।
ਅੱਛਾ।
ਬਸ ਇਹ ਕਹਿੰਦੇ ਕੋਈ ਨਹੀਂ, ਪ੍ਰਮਾਤਮਾ ਸਾਥ ਦਊ। ਪ੍ਰਮਾਤਮਾ ਹੀ ਦੇਣ ਡਿਆ ਸਾਥ। ਬੰਦੇ ਜਿਹੜੇ ਹੈਗੇ ਵੇਖ ਕੇ ਅੱਗੇ ਬਸ ਸ਼ੇਅਰ ਹੀ ਕਰਦੇ ਆ। ਪਿੰਡ ਦਾ ਹੁਣ ਭਾਈ ਕੀ ਹੈ ਜੀ, ਆਪਾਂ ਕੁਛ ਨਹੀਂ ਕਹਿ ਸਕਦੇ ਆਪਾਂ ਕਿਸੇ ਨੂੰ ਵੀ। ਮਰਜ਼ੀ ਯਾਰ ਕਿਸੇ ਦੀ, ਕਿਸੇ ਦੇ ਜ਼ੋਰ ਥੋੜ੍ਹਾ ਕਰ ਸਕਦੇ ਆ।
ਜਦੋਂ ਆਪਣੇ ਮੈਚ ਹੁੰਦਾ ਵਾ ਗੋਪੀ, ਉਦੋਂ ਤਾਂ ਚੱਲ ਥੋੜ੍ਹਾ ਬਹੁਤ ਖਰਚਾ ਹੋ ਜਾਂਦਾ। ਜਿੱਦਾਂ ਹੁਣ ਕਿੰਨੇ ਦਿਨਾਂ ਤੋਂ ਮੈਚ ਹੈ ਨਹੀਂ ਗਾ ਕੋਲ, ਹੈ ਨਾ, ਤੇ ਉਦੋਂ ਫਿਰ ਕਿੱਦਾਂ?
ਉਹ ਫਿਰ ਭਾਈ ਕੰਮ ਮਾੜਾ ਮੋਟਾ ਕੰਮ ਅੰਦਰ, ਜਿੱਦਾਂ ਛੋਟਾ ਭਰਾ ਜਾਂਦਾ ਵਾ, ਉਹਦੇ ਨਾਲ ਚੱਲ ਜਾਂਦਾ ਮੈਂ। ਉਹਦੇ ਨਾਲ ਫਿਰ ਲਾ ਲਈਦੇ ਦੋ ਤਿੰਨ, ਜਿੰਨੇ ਦਿਨ ਲੱਗਦੇ ਫਿਰ ਮੈਚ ਤੋਂ ਬਾਅਦ।
ਤੇ ਉਹ ਫਿਰ ਜਿਹੜੇ ਨਾਲ ਅੰਦਰ ਕੰਮ ਕਰਦੇ ਤੇਰੇ, ਤੇ ਉਹ ਆਪਣੇ ਪੁੱਛਦੇ ਨਹੀਂ ਵੀ ਅੱਜ ਮੈਚ ਤੇ ਨਹੀਂ ਗਿਆ?
ਕੀ ਕਵਾਂਗੇ ਹੁਣ, ਮੈਚ ਨਹੀਂ ਹੈਗਾ ਤੇ ਕੰਮ ਕਰਨਾ ਹੈਗਾ, ਦਿਹਾੜੀ ਤੇ ਲਾਉਣੀ ਹੈ ਭਾਈ, ਟਾਈਮ ਪਾਸ ਤੇ ਕਰਨਾ ਕਿ ਨਹੀਂ ਆਪਾਂ ਦੇਖਣਾ, ਤੇਰੇ ਸਾਹਮਣੇ ਹੀ ਆ ਬਾਪੂ ਹੋਣਾਂ ਦੇ ਹਾਲਾਤ ਘਰਦਿਆਂ ਦੇ ਸਾਰਿਆਂ ਦੇ।
ਨਹੀਂ, ਉੱਦਾਂ ਆਪਣੇ ਗੋਪੀ ਕਬੱਡੀ ਤੋਂ ਇਲਾਵਾ ਤੂੰ ਹੋਰ ਕੁਛ ਸੋਚਿਆ ਹੋਇਆ ਵਾ ਕਿ ਮੈਂ ਆਪਣੇ ਕਿਹੜਾ ਕੰਮ?
ਮੈਂ ਕਹਿੰਦਾ ਭਾਈ, ਮੈਂ ਸੋਚਿਆ ਤਾਂ ਮੈਂ ਆਪਦਾ ਫਾਸਟ ਫੂਡ ਦਾ ਕੰਮ ਸ਼ੁਰੂ ਸੋਚਿਆ ਵੀ ਮੈਂ ਕਰਾਂ ਆਪਣੇ ਗੇਟ ਤੇ।
ਅੱਛਾ।
ਹਾਂਜੀ।
ਐਸਟੀਮੇਟ ਲਗਾਇਆ ਆਪਣੇ ਕਿੰਨਾ ਕੁ ਖਰਚਾ ਹੋਊ ਉੱਥੇ?
ਐਸਟੀਮੇਟ ਭਾਈ ਰੁਪਈਆ ਲੱਖ 1.5 ਲੱਖ ਲੱਗ ਹੀ ਜਾਣਾ ਭਾਈ ਉੱਤੇ।
ਅੱਛਾ।
ਦੁਕਾਨ ਵੀ ਕਿਰਾਏ, ਤੁਹਾਨੂੰ ਪਤਾ ਅੱਜ ਕੱਲ੍ਹ ਪਗੜੀ ਲੈਂਦੇ ਦੁਕਾਨ ਦੀ।
ਹੂੰ ਹੂੰ।
ਹਾਂ, ਪਗੜੀ ਤੋਂ ਬਿਨਾਂ ਦੁਕਾਨ ਨਹੀਂ ਦਿੰਦੇ ਅੱਜ ਕੱਲ੍ਹ, ਕਿਤੇ ਵੀ ਦੇਖ ਲਓ ਅੱਡੇ 'ਤੇ। ਉਹ ਸਾਡਾ ਅੱਡਾ ਤਾਂ ਉੱਦਾਂ ਵੀ ਭਾਈ ਸ਼ਹਿਰ ਨਾਲ ਰਲਿਆ ਹੋਇਆ ਵਾ।
ਕਿਉਂਕਿ ਗੋਪੀ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਹੁਣ ਨਾ ਟਾਈਮ ਕਾਫੀ ਹੋ ਗਿਆ ਹਨਾ ਜੇ ਇੰਨੇ ਸਾਲ ਕਬੱਡੀ ਨੂੰ ਦੇ ਕੇ ਵੀ ਸੈਟਿੰਗ ਨਹੀਂ ਹੋਈ ਹਨਾ, ਮੈਂ ਤਾਂ ਇਹ ਕਹਿੰਦਾ ਵਾ ਵੀ ਆਪਣਾ ਕੋਈ ਨਾ ਕੋਈ ਹੋਰ ਆਪਣਾ ਕੰਮ ਦੇਖ ਹਨਾ।
ਕਾਫੀ ਨਹੀਂ ਭਾਈ, ਬਹੁਤ ਜ਼ਿਆਦਾ ਹੋ ਗਿਆ। ਤੇ ਗਾਂਹ ਆਹ ਰੁਜ਼ਗਾਰ। ਨਹੀਂ ਭਾਜੀ, ਆਹ ਜਿਹੜਾ ਕੰਮ ਮੈਂ ਭਾਜੀ ਦੇਖਿਆ, ਇਹ ਇੰਨੇ ਕੁ ਪੈਸੇ ਮੇਰੇ ਲੱਗ ਜਾਣੇ ਲਾ ਕੇ, ਚਲੋ ਜੇ ਕਿਸੇ ਨੇ ਮਿਹਰ ਵੀ ਹੋ ਗਈ ਤਾਂ ਵੀ ਕਰਨਾ, ਇਹ ਕੰਮ ਸੋਚਿਆ ਜੀ।
ਵੀ ਉਹਦੇ ਨਾਲ ਇਹ ਆ ਵੀ ਤੇਰਾ ਇੱਕ ਅੱਡਾ ਬਣ ਜਾਊਗਾ ਹਨਾ।
ਹਾਂਜੀ, ਵੀ ਮੇਰਾ ਭਾਈ ਰੁਜ਼ਗਾਰ ਚੱਲ ਜੂਗਾ ਇੱਥੋਂ।
ਵੀ ਹਾਂ, ਵੀ ਤੈਨੂੰ ਆਪਣੇ ਪਤਾ ਵਾ ਵੀ ਮੈਂ ਜੇ ਉੱਥੇ ਆ ਕੇ ਬਹੂੰਗਾ ਵੀ ਸ਼ਾਮ ਨੂੰ ਕੁਛ ਨਾ ਕੁਛ ਤਾਂ ਲੈ ਕੇ ਆਊਂਗਾ ਘਰੇ ਹਨਾ।
ਹਾਂਜੀ, ਆਖਰ ਨੂੰ ਤਾਂ ਛੱਡਣਾ ਤਾਂ ਹੈਗਾ ਹੀ ਆ, ਮੈਚ ਵੀ ਛੱਡਣਾ, ਲੋਕਾਂ ਨੇ ਵੀ ਛੱਡਣਾ, ਸਰੀਰ ਵੀ ਨਹੀਂ ਸਾਥ ਛੱਡਣਾ।
ਹੂੰ
ਇਹ ਸਦਾ ਨਹੀਂ ਰਹਿਣੀ ਜਵਾਨੀ, ਇਹ ਸਦਾ ਨਹੀਂ ਕੁਛ ਰਹਿਣਾ, ਇਹ ਹਰ ਇੱਕ ਪਿੱਛੇ ਹੋਣਾ ਹੀ ਹੋਣਾ। ਇਹਨੂੰ ਭਾਣਾ ਮੰਨੋ ਜਾਂ ਕੋਈ ਮੰਨੋ, ਇਹਨੂੰ ਆਪਣੇ ਆਪ ਥੋੜ੍ਹਾ ਥੋੜ੍ਹਾ ਛੱਡੋਗੇ ਤਾਂ ਫਾਇਦਾ ਹੀ ਆ। ਕੋਈ ਤੋੜ ਕੇ ਸੁੱਟੂਗਾ ਉਹਦਾ ਫਾਇਦਾ ਨਹੀਂ ਕੋਈ।
ਹੂੰ।
ਆਪਾਂ ਕਿਹਾ ਕੋਈ ਨਹੀਂ, ਹੁਣ ਕੰਮ ਨਾਲ ਮਾਰਨ ਦੇ ਦਿਮਾਗ ਵੀ ਜ਼ੋਰ ਲਾਈਏ ਕੰਮ ਵੱਲ ਭਾਈ।
ਗੋਪੀ, ਆਪਣੇ ਤੋਂ ਕਿਹੜੇ ਸਾਲ ਵੀ ਤੂੰ ਆਪਣੇ ਵੀ ਸਭ ਤੋਂ ਵਧੀਆ ਖੇਡਿਆ ਵੀ ਜਿੱਥੇ ਵੀ ਐਨ ਬਲਕਿ ਹੱਥ ਵੀ ਸੌਖਾ ਹੋ ਗਿਆ ਸੀ ਤੇ
10 'ਚ ਭਾਜੀ, 2010 'ਚ ਤੇ ਬਾਈ 11 ਤੇ 12 ਤੱਕ ਪੂਰਾ ਵਧੀਆ ਹੋ ਗਿਆ ਭਾਈ।
ਉਦੋਂ ਉਮੀਦ ਹੈਗੀ ਸੀ ਵੀ ਹਨਾ ਕਿਤੇ ਨਾ ਕਿਤੇ ਸੈਟਿੰਗ ਹੋ ਜੂ?
ਹਾਂਜੀ ਭਾਈ, ਉਦੋਂ ਤਾਂ ਮੈਂ ਬੜਿਆ ਬੰਦਿਆਂ ਨੂੰ ਕਿਹਾ ਵੀ
ਅੱਛਾ।
ਵੀ ਯਾਰ ਸੋਚ ਲਓ, ਹੁਣ ਤਾਂ ਹੈਗੀ ਆ ਗੱਡੀ ਮਾੜੀ ਮੋਟੀ ਸੈੱਟ ਆ।
ਹੂੰ ਹੂੰ।
ਪਤਾ ਨਹੀਂ ਲੋਕੀ ਕਹਿੰਦੇ ਨਿਆਣਾ ਸੀ ਉਦੋਂ ਮੈਂ,
ਅੱਛਾ।
ਮਤਲਬ ਨਿਆਣਾ ਕਹਿ ਕੇ ਮੈਨੂੰ ਟਾਲ ਦਿੰਦੇ ਸੀ। ਇੱਕ ਭਾਈ ਛੋਟੀ ਉਮਰ 'ਚ ਮੈਂ 70 ਕਿੱਲੋ 'ਚ ਤਗੜਾ ਵੀ ਛੇਤੀ ਹੋਇਆ ਸੀ ਨਾ, ਮੈਂ ਭਲਵਾਨੀ ਕੀਤੀ ਸੀ।
ਹੂੰ।
ਚੱਕਰ ਇਹ ਸੀ, ਭਲਵਾਨ ਬੰਦਾ ਤਾਂ ਉਹੀ 2-4 ਸਾਲ ਕੱਢ ਜਾਂਦਾ,
ਨਿਆਣਾ ਕਹਿ ਕੇ ਟਾਲਤਾ।
ਨਿਆਣਾ ਕਹਿ ਕੇ ਟਾਲਦਾ। ਉਹ 70 ਕਿੱਲੋ 'ਚ ਵੀ ਜਾਂਦੇ ਸੀ ਭਾਜੀ, ਤੇ 70 'ਚ ਵੀ ਨਹੀਂ ਖੜਿਆ।
ਹਾਂ, 70 ਚ ਗਏ ਸੀਗੇ ਸੋਨੂ ਹੁਣੀ, ਸੋਨੂ ਭਾਈ ਹੁਣੀ 70 ਚ ਹੀ ਗਏ ਸੀਗੇ, ਸਿੱਪੀ ਹੁਣੀ 70।
ਸਾਰੇ ਜਾਂਦੇ, ਸੋਨੂ ਹੋਣੀ, ਸੋਨੂ ਭਾਜੀ ਹੋਣੀ ਮੇਰੇ ਤੋਂ ਬਹੁਤ ਬਹੁਤ ਵੱਡੇ ਸੀ ਭਾਜੀ ਅਜੇ। ਚਲੋ ਇਹ ਬਾਅਦ 'ਚ ਛੱਡ ਛੁੱਡ ਵੀ ਗਏ, ਬਾਅਦ 'ਚ ਵੀ 70 ਕਿੱਲੋ 'ਚ ਜਾਂਦੇ ਰਹੇ, 70 ਕਿੱਲੋ 'ਚ ਵੀ ਨਹੀਂ ਕਿਸੇ ਨੇ ਖੜਿਆ ਬਹੁਤ ਬਹੁਤ।
ਰਾਸ ਨਹੀਂ ਆਈ ਕਬੱਡੀ ਹੈ।
ਕਬੱਡੀ ਨਹੀਂ ਰਾਸ ਆਈ। ਚਲੋ ਕੀ ਕਹਿਣਾ ਇਹ ਭਾਜੀ, ਕਬੱਡੀ ਚਲੋ ਮਾੜਾ ਤਾਂ ਨਹੀਂ ਕਹਿਣਾ, ਕਈਆਂ ਨੂੰ ਰਾਸ ਆ ਗਈ, ਕਈਆਂ ਨੂੰ ਨਹੀਂ ਰਾਸ ਆਈ।
ਹੂੰ।
ਇਹ ਕਹਿੰਦੇ ਹੁੰਦੇ ਕਿਸੇ ਨੂੰ ਬਾਹਲਾ ਕੁਛ ਆ, ਕਿਸੇ ਕੋਲ ਨਹੀਂ ਕੁਛ। ਅਸੀਂ ਤਾਂ ਇਹ ਸਮਝਦੇ ਵੀ ਨਹੀਂ ਕੁਛ ਹੈਗਾ ਸਾਡੇ ਵਾਸਤੇ ਕਬੱਡੀ ਹਜੇ।
ਕਬੱਡੀ ਤਗੜੀ ਹੋ ਜਾਊਗੀ, ਪਰ ਪਿੱਛੋਂ ਤਗੜਾ ਬੰਦਾ ਸਭ ਕੁਝ ਤਗੜਾ ਕਰ ਲੈਂਦਾ।
ਹੂੰ।
ਕਹਿੰਦੇ ਦੁੱਧ ਨੂੰ ਜਾਗ ਲੱਗੀ ਹੋਵੇ, ਦੁੱਧ ਹੋਵੇ ਸਹੀ।
ਸਹੀ ਗੱਲ ਆ। ਬਾਕੀ ਆਪਣੇ ਗੋਪੀ, ਆਪਣਾ ਇੱਕ ਵਾਰੀ ਸੰਪਰਕ ਨੰਬਰ ਬੋਲ ਦੇ।
ਮੇਰਾ ਭਾਈ ਹੈਗਾ ਨੰਬਰ ਹੈਗਾ 9855151828।
ਤੇ ਹੋਰ ਕੋਈ ਅਪੀਲ ਕਰਨਾ ਚਾਹੁੰਦਾ?
ਅਪੀਲ ਭਾਈ ਅਪੀਲ ਹੀ ਆ ਸਾਰੀ ਕੀਤੀ। ਹੁਣ ਮੈਂ ਅਪੀਲ ਕੀ ਕਰਾਂ, ਸਾਰਾ ਕੁਝ ਸਾਹਮਣੇ ਹੀ ਆ।
ਮੈਂ ਪਹਿਲੇ ਕਿਹਾ, ਮੈਂ ਕਿਹਾ ਯਾਰ ਬੰਦਾ ਹਰ ਟਾਈਮ ਖੁਸ਼, ਕਦੀ ਵਧੀਆ ਨੇਚਰ ਸੀ ਬੰਦੇ ਦਾ।
ਹਾਂ।
ਕਦੀ ਅੱਜ ਤੱਕ ਭਾਵੇਂ ਜਿੰਨਾ ਮਰਜ਼ੀ ਜਿੱਦਾਂ ਮਰਜ਼ੀ ਸੀਗਾ, ਜਿੰਨੇ ਕੋਈ ਵੀ ਪਲੇਅਰ ਮੈਂ ਅੱਜ ਤੱਕ ਇੱਦਾਂ ਦੇਖਿਆ ਨੂੰ ਜਿਹੜੀ ਕਬੱਡੀ ਖੇਡੀ ਹੈ ਜਾਂ ਕੋਈ ਫਾਸਟ ਫੂਡ ਦਾ ਕੰਮ ਕਰਦਾ, ਉਹ ਮੁੜ ਕੇ ਆ ਕੇ ਵੀ ਕੰਮ ਕਰਨਾ।
ਹੂੰ। ਕੰਮ ਕਰਨਾ।
ਨਹੀਂ ਤਾਂ ਪਲੇਅਰ ਕਹਿੰਦਾ ਨਹੀਂ ਯਾਰ ਮੇਰਾ ਕੋਈ ਵਾਕਫ ਦੇਖ ਲੂ, ਭੈਣ ਚੋਦ ਉਹਨੇ ਕਹਿਣਾ ਵੀ ਕਬੱਡੀ ਖੇਡਦਾ ਤੇ ਕਿੱਥੇ ਲੱਗਾ।
ਹੂੰ।
ਨਹੀਂ ਭਾਈ, ਮਿਹਨਤ ਤੋਂ ਨਹੀਂ ਆਪਾਂ ਡਰੇ ਕਦੇ।
ਪਰ ਨਹੀਂ ਇਹਨੇ
ਮਿਹਨਤ ਤੋਂ ਨਾ ਭੱਜੋ, ਮਿਹਨਤ ਇਹ ਵੀ ਮਿਹਨਤ ਆ ਅਤੇ ਕੰਮ ਵਾਲੀ ਵੀ ਮਿਹਨਤ ਆ।
ਹੂੰ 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 ਨਹੀਂ ਨਹੀਂ, ਬਹੁਤ ਵਧੀਆ ਯਾਰ।
ਅਤੇ ਆਪਾਂ ਨਹੀਂ ਕਦੀ ਕਿਸੇ ਨੂੰ ਭਾਈ ਇਹ 'ਚ ਕਾਹਦੀ ਸੰਗ ਆ, ਜੋ ਹੈਗੇ ਉਹ ਰਹਿਣਾ ਹੀ ਆ। ਜਾਂ ਤਾਂ ਆਪਾਂ ਜਾਂ ਉਹ ਚੀਜ਼ ਨਾ ਦਿਖਦੀ ਹੋਵੇ ਵੀ ਦਿਖਣਾ ਵੀ ਉੱਥੇ ਆ ਡੇਲੀ।
ਹੂੰ।
ਇਹ 'ਚੋਂ ਕੀ ਲੁਕੋਣਾ, ਲੁਕੋ ਨਹੀਂ ਰੱਖਿਆ ਜਾਣਾ ਭਾਜੀ। ਨਾਲੇ ਆਪਣੇ ਮਿਹਨਤ ਤੋਂ ਥੋੜ੍ਹਾ ਲੁਕਣੀ ਚਾਹੀਦੀ, ਮਿਹਨਤ ਜਿਹੜੀ ਸਾਹਮਣੇ ਹੀ ਆ ਬਾਈ ਜੋ ਹੋਣੀ। ਚੋਰੀ ਦਾ ਜਾਂ ਹੁੰਦਾ ਵਾ ਬੰਦਾ ਚੋਰੀ ਕਰਦਾ ਜਾਂ ਕੋਈ ਕਰਦਾ, ਮਿਹਨਤ ਦੀ ਕੋਈ ਡੰਗ ਨਹੀਂ ਭਾਈ ਕਿਸੇ ਦਾ, ਸੰਗ ਨਹੀਂ ਕੀਤੀ ਕਦੇ ਵੀ। ਨਾਲੇ ਭਾਈ ਆਪਾਂ ਹੱਸ ਹੱਸ ਕੇ ਦਿਨ ਕੱਟੇ ਆ, ਐਵੇਂ ਰੋ ਰੋ ਕੇ ਕਾਹਨੂੰ ਕੱਟਣੇ, ਟੈਨਸ਼ਨ ਨਹੀਂ ਲਈ, ਜੋ ਮਾਲਕ ਕਰਦਾ ਸਾਰਾ।
ਹੂੰ। ਯਾਰ ਬੰਦਾ ਹੀ ਇੱਦਾਂ ਦਾ ਯਾਰ ਇਹ, ਮਤਲਬ ਕਿ ਜੇ ਆਪਣੇ ਟੈਨਸ਼ਨ 'ਚ ਹੀ ਹੋਵੇ ਨਾ ਤਾਂ ਵੀ ਇਹਨੇ ਹੱਸਦੇ ਹੀ ਰਹਿਣਾ।
ਹੂੰ। ਨਹੀਂ ਸਹੀ ਹੈ ਯਾਰ, ਰੋਣ ਨਾਲ ਉਹ ਕਿਹੜਾ ਘੱਟ ਜਾਣੀ ਆ ਟੈਨਸ਼ਨ, ਜੇ ਸੋਚਿਆ ਵੀ ਜਾਵੇ ਤੇ ਬੰਦਾ, ਪਰ ਫਿਰ ਵੀ ਬਹੁਤ ਦਿਲ ਚਾਹੀਦਾ, ਨਹੀਂ ਤੇ ਜਿਹੜਾ ਬੰਦਾ ਇੱਦਾਂ ਹੱਸ ਕੇ ਕੋਈ ਕਰਦਾ ਨਾ, ਦਿਲ ਚਾਹੀਦਾ ਬੰਦੇ ਨੂੰ।
ਹੂੰ। ਹੂੰ।
ਮੈਂ ਭਾਈ ਸਮਾਨ ਸਾਰੇ ਰੱਖੇ ਆ, ਪਰ ਮੈਂ ਦੇ ਦਿੰਦਾ ਸੀ ਨਿਆਣਿਆਂ ਨੂੰ ਜਿਨ੍ਹਾਂ ਦੇ ਘਰੇ ਥਾਂ, ਮੇਰੇ ਘਰੇ ਥਾਂ ਹੈ ਨਹੀਂ, ਪਏ ਆ ਸਮਾਨ ਪਏ ਆ ਮੁੰਡਿਆਂ ਦੇ ਘਰੇ, ਲੈ ਜਾਓ, ਕੋਈ ਸੱਜਣ ਮਿੱਤਰ ਆ ਕੋਈ ਵਧੀਆ ਉਹਨਾਂ ਨੇ ਪਾਏ, ਮੈਂ ਕਿਹਾ ਤੁਸੀਂ ਲੈ ਜਾਓ, ਮੈਂ ਲੈ ਜਾਂਦਾ ਹੀ ਨਹੀਂ ਹੁੰਦਾ ਸੀ।
ਹੂੰ।
7-8 ਕੱਪ ਹੋਣੇ ਬਾਈ, ਸਾਰੇ ਦਿੱਤੇ ਹੋਏ ਮੈਂ, 6 ਫੁੱਟ ਦਾ ਕੋਈ 5 ਫੁੱਟ ਦਾ।
ਅੱਛਾ।
ਮੈਨੂੰ ਸ਼ੌਂਕ ਨਹੀਂ ਹੈਗਾ ਕੱਪਾਂ ਦਾ, ਮੈਂ ਰੱਖਣੇ ਕਿੱਥੇ ਜੇ ਲਿਆ ਆਉਂਦੇ ਤਾਂ ਬੇਅਦਬੀ ਹੋ ਗਈ ਭਾਜੀ, ਗੁਰੂ ਕਿਸੇ ਦੀ ਫੋਟੋ ਲੱਗੀ ਆ ਜਾਂ ਕਿਸੇ ਦੇ ਨਾਂ ਲਿਖਿਆ ਵਾ, ਬੇਅਦਬੀ ਹੋ ਗਈ, ਬੇਅਦਬੀ ਕਰਕੇ ਆਪਾਂ ਰਾਜੀ ਨਹੀਂ ਹੈਗੇ।
ਹੂੰ।
ਸਰੂਪ ਮਹਾਰਾਜ ਦਾ ਸਰੂਪ ਹੀ ਹੁੰਦਾ, ਜੇ ਕਿਸੇ ਸੰਤਾਂ ਦੀ ਜਾਂ ਕਿਸੇ ਦੀ ਫੋਟੋ ਲੱਗੀ ਹੋਵੇ
ਹੂੰ।
ਹੂੰ ਹੂੰ।
ਉਹ ਰੁਲਦੀ ਚੰਗੀ ਨਹੀਂ ਲੱਗਦੀ ਆਪਾਂ ਨੂੰ ਭਾਜੀ।
ਫਿਰ ਵੀ ਬਹੁਤ ਵਧੀਆ ਸੋਚ ਹੈ ਯਾਰ ਗੋਪੀ ਦੀ, ਹੈਂ।
ਦੇਖ ਲਾ।
ਆਪਾਂ ਕਹੀਦਾ ਚਲੋ
ਜਿੱਦਾਂ ਮੈਂ ਪਲੇਅਰ ਲੜਦੇ ਹੁੰਦੇ, ਮੈਂ ਲਿਆਣੀ ਸ਼ੀਲਡ ਆ, ਮੈਂ ਲਿਆਣੀ ਘਰੇ।
ਹੂੰ।
ਨਹੀਂ ਨਹੀਂ, ਆਪਾਂ ਨਹੀਂ ਲੜੇ ਕਦੇ। ਆਪਾਂ ਕਹੀਦਾ ਜਿਹੜਾ ਨਿਆਣਾ ਕਹਿੰਦਾ ਵਾ ਖੁਸ਼ ਮੈਂ ਲੈ ਕੇ ਜਾਣੀ, ਆਪਾਂ ਉਹਨੂੰ ਕਹੀਦਾ ਚੱਲ ਤੂੰ ਲੈ ਜਾ, ਪਰ ਇਹਦੀ ਸੰਭਾਲ ਰੱਖੀ, ਇਹ ਬੜੀ ਤਗੜੀ ਮਾਣ ਆ।
ਹੂੰ।
ਉਹਨੂੰ ਕਹੀਦਾ
ਨਹੀਂ ਗੋਪੀ, ਟਾਈਮ ਬਦਲਣ ਦਾ ਪਤਾ ਨਹੀਂ ਲੱਗਦਾ ਹੈ ਨਾ।
ਹੂੰ
ਚਲੋ ਕੋਈ ਨਹੀਂ।
ਵੀ ਕੀ ਪਤਾ ਇਹਨਾਂ ਕੰਧਾਂ ਦੇ ਉਹ ਆਪਣੇ ਨੂੰ ਬਣੇ ਹੋਣ ਸ਼ੋਕੇਸ, ਜਿਵੇਂ ਆਮ
ਟਾਈਮ
ਹੂੰ।
ਪਲੇਅਰਾਂ ਦੇ ਘਰਾਂ 'ਚ ਹੁੰਦੇ ਆ।
ਸੋਚਿਆ ਸੀ ਪਰ ਨਹੀਂ ਬਣਿਆ।
ਨਹੀਂ ਨਹੀਂ, ਬਣੂਗਾ ਯਾਰ, ਕੋਈ ਨਹੀਂ।
ਨਹੀਂ ਹੋਊਗਾ ਮਾੜੀ ਹੁਣ।
ਹੂੰ।
ਜੇ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜਿੰਨਾ ਵੀ ਅਸੀਂ ਇਹ ਨਹੀਂ ਕਹਿੰਦੇ, ਸਾਨੂੰ ਡਾਇਰੈਕਟ ਨੰਬਰ ਦਿੱਤਾ ਨਾ, ਭਾਈ ਨਾਲ ਕੰਟੈਕਟ ਕਰੋ ਅਤੇ।
ਹੂੰ। ਹੂੰ।
9855151828 ਹੈ ਬਾਈ ਮੇਰਾ ਨੰਬਰ।
ਠੀਕ ਆ ਗੋਪੀ ਫਿਰ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਪੂ ਦੀ ਸਿਹਤ ਠੀਕ ਆ?
ਹਾਂਜੀ ਹਾਂਜੀ, ਠੰਡ ਕਰਕੇ ਥੋੜ੍ਹਾ ਜਿਹਾ ਘੱਟ ਹੀ ਨਿਕਲਦੇ ਬਾਹਰ।
ਅੱਛਾ ਅੱਛਾ। ਹੋਰ ਬਾਪੂ ਜੀ ਠੀਕ ਠਾਕ ਸਿਹਤ?
ਠੀਕ ਹੈ, ਠੀਕ ਹੈ, ਠੀਕ ਹੈ। ਆਹ ਪੁਰਾਣੀਆਂ ਮੇਰੀਆਂ ਪਈਆਂ ਦੋ ਚਾਰ।
ਅੱਛਾ।
ਸਨਮਾਨ ਹੈਗੇ ਆ ਦੋ ਚਾਰ ਪੁਰਾਣੇ। 2010 ਦਾ ਕੱਪ ਪਿਆ ਭਾਈ ਮੇਰੇ ਕੋਲ ਆਦਮਪੁਰ ਦਾ।
2010 ਦਾ?
2010 ਦਾ ਪੁਰਾਣਾ ਹੋ ਗਿਆ ਹੁਣ, ਸਾਡੇ ਇੱਕੋ ਹੀ ਪਿਆ ਸਾਂਭਿਆ। ਆਹ ਇਹ ਬੇਅਦਬੀ ਹੁੰਦੀ ਭਾਜੀ, ਆਹ ਚੀਜ਼ ਮੈਂ ਚਾਹੁੰਦਾ ਨਹੀਂ। ਤੇ ਕਿੰਨਾ ਘੱਟਾ ਚੜਿਆ ਵਾ, ਸਾਫ਼ ਵੀ ਨਹੀਂ ਹੁੰਦਾ।
ਹਾਂ।
ਫਿਰ ਇਹਨੂੰ ਲਿਆ ਕੇ ਆਪਾਂ ਕੀ ਕਰਨਾ?
ਹੂੰ।
ਫਿਰ ਕਿਸੇ ਨੂੰ ਦਿੱਤਾ ਹੀ ਚੰਗਾ, ਸਾਫ਼ ਘਰੇ ਕਿਸੇ ਦੇ ਚੰਗਾ ਰਹੂਗਾ। 70 ਕਿਲੋ ਵਾਲੀਆਂ ਵੀ ਪਈਆਂ ਟਰੋਫੀਆਂ, ਬਾਕੀ ਲਿਆਈ ਦੇਣੀ ਭਾਈ। ਆਹ ਦੇਖ ਲਾ ਭਾਈ, ਪੀਟਰ ਦਾ ਸਾਡੇ ਪਿੰਡ ਦਾ, ਇਹ ਕੈਨੇਡਾ ਵਾ।
ਪੀਟਰ?
ਹਾਂ, ਆਹ ਰੇਡਰ ਹੁੰਦਾ ਸੀ ਭਾਈ।
ਹਾਂ, ਵਧੀਆ ਗੇਮ ਸੀ ਇਹ।
ਹਾਂ ਜੀ, ਦੋਵੇਂ ਭਾਈ ਰੇਡਰ ਵਧੀਆ ਹੁੰਦੇ, ਪਿੰਡ ਪੱਧਰ ਭਾਈ ਖੇਡਦੇ। ਆਹ ਪਿੰਡ ਪੱਧਰ ਹੀ ਨੰਬਰ ਪਾਇਆ ਸੀ ਅਸੀਂ। ਕੀ ਪਿੰਡ ਦਾ ਨਾਂ ਵਾ? ਜੱਬੋ ਸੁਧਾਰ, ਪਤਾ ਨਹੀਂ ਭਾਈ ਪਿੰਡ ਦਾ ਨਾਂ, ਸੁਲਤਾਨਪੁਰ।
ਹੂੰ ਹੂੰ। ਸੁਲਤਾਨਪੁਰ ਲਾਗੇ।
ਉੱਥੇ ਹੀ ਨੰਬਰ ਪਾਇਆ ਸੀ ਪਹਿਲੀ ਵਾਰੀ। ਆਹ ਮੈਂ ਖੇਡਿਆ ਸੀ ਉਦੋਂ ਓਪਨ ਭਾਈ।
ਅੱਛਾ।
ਹਾਂਜੀ, ਉਦੋਂ 70 ਤੋਂ ਭਾਰ ਹੋਇਆ, 75 ਕੁ ਕਿਲੋ।
ਜੱਸੂ ਵਰਗਾ ਸਰੀਰ ਆ ਤੇਰਾ।
ਹੂੰ।
ਉਹਦੀ ਵੀ ਬੜੀ ਗੇਮ ਘੈਂਟ ਸੀ ਯਾਰ।
ਉਹ ਵੀ ਮੇਰੇ ਨਾਲ ਹੀ ਖੇਡਿਆ 70 ਕਿਲੋ ਭਾਜੀ ਕਾਫੀ ਚਿਰ ਹੀ।
ਹੂੰ।
ਉਹਨ 70 65 ਹੀ ਜੱਸੂ ਨਾਲ ਖੇਡਿਆ ਮੈਂ ਵੀ।
ਅੱਛਾ।
ਹਾਂਜੀ।
ਪਿੰਡ ਹੋਠੀਆਂ।
ਇਹ ਆਪਣੇ ਕਿਹੜਾ ਪਿੰਡ ਆ? ਹੋਠੀਆਂ?
ਹੋਠੀਆਂ, ਰਘਬੀਰ ਸਿੰਘ ਦਾ ਪਿੰਡ ਆ।
ਵਰਿੰਦਰ, ਆਪਾਂ ਜਿਹੜੇ ਪਿੰਡ ਹੁਣ ਚੱਲੇ ਆ ਨਾ, ਇਹ ਮੁੰਡਾ ਖੇਡਦਾ ਵਾ ਵੇਟ ਦੀ ਕਬੱਡੀ। ਉਮਰ ਮੁੰਡੇ ਦੀ ਹੈਗੀ ਆ 16-17 ਸਾਲ ਤੇ ਬਹੁਤ ਮਾਤੜ ਆ ਯਾਰ ਘਰੋਂ ਵੀ, ਜਿੱਦਾਂ ਨਾ ਸਰਕਲ ਮਸੀਂ ਆਪਣੇ ਚੱਲਦਾ, ਮੰਮੀ ਡੈਡੀ ਮਨਰੇਗਾ 'ਚ ਜਿੱਦਾਂ ਆਪਣੇ ਦਿਹਾੜੀ ਡੱਪਾ ਕਰਦੇ ਆ, ਤੇ ਕਬੱਡੀ ਦਾ ਸ਼ੌਕੀਨ ਬਹੁਤ ਆ ਯਾਰ।
ਅੱਛਾ। ਅਸੀਂ ਦਿਹਾੜੀ ਦੱਪਾ ਕਰਦੇ।
ਇੱਕੋ ਕਮਰੇ ਦੇ ਵਿੱਚ ਹੀ ਕਰਦੇ ਗੁਜ਼ਾਰਾ?
ਹਾਂਜੀ ਹਾਂਜੀ ਭਾਈ, ਇਹ ਕਮਰੇ 'ਚ ਹੀ ਹੁੰਦਾ ਗੁਜ਼ਾਰਾ। ਮਤਲਬ ਕਿ ਮੀਂਹ ਕਣੀ ਵੇਲੇ ਵੀ ਔਖਾ ਹੋ ਜਾਂਦਾ ਜਦੋਂ ਦੇਖੀਏ।
ਭੈਣ ਭਰਾ ਕਿੰਨੇ ਆ?
ਭੈਣ ਭਰਾ ਭਾਈ ਦੋ ਭੈਣਾਂ ਵਾ ਤੇ ਦੋ ਹੀ ਭਰਾ ਵਾ। ਇੱਕ ਭਰਾ ਕੰਮ ਕਰਦਾ ਨਾਲ ਹੁਣ। ਉਹ ਵੀ ਬਹੁਤ ਵਧੀਆ ਖੇਡਦਾ ਹੁੰਦਾ ਸੀ ਭਾਈ, ਉਹ ਵੱਡਾ ਭਾਈ ਇਹ ਤੋਂ ਸਾਲ ਕੁ ਵੱਡਾ ਉਹ।
ਉਹ ਆਪਣੇ ਛੋਟਾ ਕਿ ਵੱਡਾ?
ਉਹ ਵੀ ਬਹੁਤ ਵਧੀਆ ਖੇਡਦਾ ਹੁੰਦਾ ਕਬੱਡੀ।
ਅੱਛਾ।
ਉਹ ਫਿਰ ਹਾਲਾਤਾਂ ਦਾ ਕਰਕੇ ਘਰ ਦੇ ਕਹਿੰਦੇ ਫਿਰ ਨਾਲ ਕੰਮ ਕਾਰ ਜਿੱਦਾਂ ਜ਼ਰੂਰੀ ਆ।
ਹੂੰ ਹੂੰ ਹੂੰ।
ਇੱਕ ਮੁੰਡਾ ਇਹ ਕੰਮ ਕਰੀ ਜਾਂਦਾ ਅਤੇ ਇਹਦਾ ਬਹੁਤ ਜ਼ਿਆਦਾ ਹੀ ਸ਼ੌਂਕ ਆ ਭਾਈ।
ਯਾਰ ਬਾਥਰੂਮਾਂ ਨੂੰ ਤਾਂ ਪੜਦੇ ਵੀ ਹੈ ਨਹੀਂ ਗੇ।
ਹਾਂਜੀ ਭਾਈ।
ਆਹ ਨਾਲ ਹੀ ਰੋਡ ਆ ਨਾ ਪਰੇ, ਸੜਕ ਆ ਨਾਲ।
ਹਾਂਜੀ ਹਾਂਜੀ।
ਇਹ ਨਾ ਵਰਿੰਦਰ, ਮੇਰੇ ਨਾਲ ਨਾ ਇੱਥੋਂ ਦਾ ਮੁੰਡਾ ਕੰਮ ਕਰਦਾ ਜਿੱਥੇ ਮੈਂ ਜੋਬ ਕਰਦਾ ਵਾਂ, ਉਹਨੇ ਮੈਨੂੰ ਭਲਵਾਨ ਦੀਆਂ ਨਾ ਦਿਖਾਈਆਂ ਸੀ ਵੀਡੀਓ ਮੁੰਡੇ ਦੀਆਂ, ਅਤੇ ਗੇਮ ਬੜੀ ਵਧੀਆ ਵਾ।
ਅੱਛਾ। ਠੀਕ ਹੈ।
ਅਤੇ ਬਾਕੀ ਤੈਨੂੰ ਪਤਾ ਹੀ ਆ ਗਰੀਬੀ ਜਿਹੜੀ ਹੁੰਦੀ ਆ, ਮਤਲਬ ਕਿ ਉਹ ਬੰਦੇ ਨੂੰ ਉੱਠਣ ਨਹੀਂ ਦਿੰਦੀ। ਹਾਲਾਤ ਜਿਹੜੇ ਹੈਗੇ ਸਾਹਮਣੇ ਹੀ ਆ ਤੇਰੇ।
ਨਹੀਂ, ਜਿੱਦਾਂ ਹੁਣ ਮਿਹਨਤ ਕਰਦਾ ਇਸ ਟਾਈਮ, ਮਿਹਨਤ ਆ ਪੂਰੀ ਇਹਦੀ ਵੀ ਪੂਰੀ ਇਸ ਟਾਈਮ ਜਵਾਨੀ 'ਚ ਆ, ਹੈ ਨਾ।
ਹੂੰ ਹੂੰ ਹੂੰ
ਅਤੇ ਇਸ ਟਾਈਮ ਵੀ ਇਹਦੇ ਖੁਰਾਕ ਦੀ ਲੋੜ ਆ, ਖੁਰਾਕ, ਹਾਂ,
ਲੋੜ ਹੈਗੀ ਆ, ਖੁਰਾਕ ਦੀ ਲੋੜ ਆ ਇਸ ਟਾਈਮ।
ਹੂੰ।
ਖੁਰਾਕ ਇਸ ਟਾਈਮ ਪੂਰੀ ਹੋਵੇ ਤਾਂ ਬੰਦਾ ਇਸ ਟਾਈਮ ਵੀ ਕਿਤੇ ਨਾ ਕਿਤੇ ਆਪਣੀ ਸੈੱਟ ਹੋ ਜਾਊਗਾ।
ਸੈੱਟ ਹੋ ਜਾਊ।
ਹਾਂ, ਵਧੀਆ ਓਪਨ 'ਚ ਪਾ ਸਕਦਾ, ਵੇਟ ਵੂਟ ਵੱਧ ਗਿਆ, ਵੇਟ ਵਧਾ ਕੇ ਵਧੀਆ ਖੇਡੇ ਹੋ ਸਕਦਾ।
ਹੂੰ ਹੂੰ ਹੂੰ
ਭਾਜੀ ਇੱਦਾਂ ਹੀ ਪਿੰਡ ਬਾਨੇ ਭਾਈ ਹੁਣੀ ਖੇਡਦੇ ਭਾਈ, ਗਰਾਊਂਡੇ ਭਾਈ ਮਾੜਾ ਮੋਟਾ ਆਈ ਜਾਈਦਾ ਸੀ ਮਤਲਬ, ਤਾਂ ਉੱਥੋਂ ਵੀ ਭਾਈ ਸ਼ੌਂਕ ਪੈ ਗਿਆ ਜੀ।
ਹੂੰ ਹੂੰ। ਅੱਛਾ। ਹੂੰ।
ਹਾਂਜੀ, ਵੇਟ ਵੂਟ ਫਿਰ ਖੇਡੀ ਭਾਈ। ਹਾਂਜੀ, ਤਾਂ ਹੁਣ ਓਪਨ ਓਪਨ ਵੀ ਭਾਈ ਖੇਡੀ ਦੀ ਆ, ਤਾਂ ਸਾਲ ਕੁ ਹੋਇਆ ਭਾਈ ਖੇਡਦੇ ਨੂੰ ਓਪਨ।
ਅੱਛਾ ਅੱਛਾ।
ਹਾਂਜੀ, ਬਾਪੂ ਹੁਣੀ ਖਰਚਾ ਪਾਣੀ ਦੇ ਦਿੰਦੇ ਹੁੰਦੇ ਖੁਰਾਕ ਜੋਗਾ, ਉਹ ਮੈਚ ਮੂਚ ਖੇਡੀ ਦੇ ਭਾਈ, ਉਹ ਮੈਚਾਂ ਮੂਚਾਂ ਦਾ ਖੁਰਾਕ ਜੋਗਾ ਹੋ ਜਾਂਦਾ ਹੁੰਦਾ ਭਾਈ।
ਹੂੰ ਹੂੰ। ਅੱਛਾ। ਮੈਚਾਂ ਤੋਂ ਆਪਣੇ ਹੋ ਜਾਂਦਾ ਪੂਰਾ?
ਹਾਂਜੀ, ਥੋੜ੍ਹਾ ਬਹੁਤਾ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ ਜਿੰਨਾ ਕੁ ਮਤਲਬ ਹੁੰਦਾ ਉੱਦਾਂ ਥੋੜ੍ਹਾ ਬਹੁਤਾ ਹੋ ਜਾਂਦਾ ਭਾਈ।
ਹਾਂ। ਹੂੰ ਹੂੰ। ਅਤੇ ਮੈਂ ਮੁੰਡਾ ਮੈਨੂੰ ਦੱਸਦਾ ਸੀ, ਕਹਿੰਦੇ ਵੀ ਜਿਹੜੇ ਸਨਮਾਨ ਆ ਉਹ ਵੀ ਨਾ ਕਿਸੇ ਦੇ ਘਰੇ ਰੱਖੇ ਹੋਏ ਆ।
ਹਾਂਜੀ ਹਾਂਜੀ ਭਾਈ, ਚਾਚੇ ਕੇ ਘਰੇ ਆ।
ਅੱਛਾ।
ਹਾਂਜੀ ਹਾਂਜੀ, ਕਮਰੇ ਕੁਮਰੇ ਦਾ ਕਰਕੇ ਆ ਭਾਈ, ਨਹੀਂ ਤਾਂ ਉੱਦਾਂ ਤਾਂ ਕੋਈ ਚੱਕਰ ਹੀ ਨਹੀਂ।
ਹੂੰ।
ਮੈਂ ਹੁਣ ਗਿਆ ਸੀ, ਉੱਧਰ ਹੀ ਗਿਆ ਸੀ, ਮੈਂ ਕਿਹਾ ਚੱਲ ਚੱਕ ਕੇ ਲਿਆਉਣਾ, ਤਾਂ ਉਹ ਕੁੜੀ ਚਾਚੇ ਦੀ ਇੱਧਰ ਆਈ ਪਈ ਆ, ਤਾਂ ਕਰਕੇ ਭਾਈ
ਅੱਛਾ ਅੱਛਾ। ਹੂੰ।
ਫਿਰ ਮੈਂ ਤਾਂ ਲਾ ਕੇ ਇੱਧਰ ਆ ਗਿਆ ਭਾਈ।
ਅਤੇ ਕੀ ਆਪਣੇ ਨਾ ਸੁਪਨਾ ਕੀ ਆ ਅੱਗੇ ਨਾ, ਕਿਹੜੇ ਪਲੇਅਰ ਵਰਗਾ ਬਣਨਾ ਚਾਹੁੰਦਾ?
ਸੁਪਨਾ ਸੁਪਨਾ ਭਾਈ ਬਾਨੇ ਭਾਈ ਵਰਗਾ ਬਣਨਾ ਚਾਹੁੰਦਾ, ਉਹ ਤੋਂ ਵੀ ਤਾਂ ਹੀ ਬਣਾਂਗੇ ਜੇ ਬਾਬੇ ਨੇ ਬਾਂਹ ਫੜ ਲਈ ਹੋਈ।
ਹੂੰ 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 ਹੂੰ।
ਹਾਂਜੀ
ਪਿੰਡ ਵੱਲੋਂ ਹੈਗੀ ਆ ਸਪੋਰਟ?
ਹਾਂਜੀ ਭਾਈ, ਹੈਗੀ ਆ, ਦੋ ਤਿੰਨ ਜਣੇ ਕਰਦੇ ਆ, ਬਾਕੀ ਤੁਹਾਨੂੰ ਪਤਾ ਹੀ ਆ।
ਹੂੰ। ਉਹ ਤਾਂ ਚੱਲ ਹਰੇਕ ਪਿੰਡ 'ਚ ਹੁੰਦਾ।
ਹਾਂਜੀ ਹਾਂਜੀ ਭਾਈ, ਤਾਂ ਇੱਦਾਂ ਕਈ ਭਾਈ ਨਾਲ ਜਿਹੜੇ ਖੇਡਦੇ ਓਪਨ, ਉਹ ਇੱਕ ਮੁੰਡਾ ਭੁੱਲਰਾਂ ਦਾ ਬਾਗੀ ਭਾਈ, ਸਪੋਰਟ ਕਰਦਾ ਭਾਈ ਆਪਾਂ ਨੂੰ।
ਹੂੰ। ਅੱਛਾ। ਹੂੰ।
ਹਾਂਜੀ, ਜਿਹੜਾ ਮੁੰਡਾ ਹੁਣ ਭਾਈ ਛੱਡਣਾ ਸੀ ਪਲਸਰ 'ਤੇ।
ਹਾਂ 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 ਹਾਂ।
ਹਾਂਜੀ ਭਾਈ, ਉਹ ਮੁੰਡਾ ਛੱਡਣਾ ਤਾਂ ਉਹ ਮੁੰਡਾ ਸਪੋਰਟ ਸਪਾਟ ਕਰਦਾ ਭਾਈ।
ਮਿਹਨਤ ਆਪਣੀ ਕਿੱਦਾਂ ਦੀ?
ਮਿਹਨਤ ਭਾਈ ਵਧੀਆ ਚੱਲੀ ਜਾਂਦੀ,
ਹੂੰ ਹੂੰ
ਮਿਹਨਤ ਕਰਦੇ ਆ, ਬਾਬਾ ਹੱਥ ਪੱਲਾ ਫੜ ਲਊਗਾ ਤਾਂ ਚਲੋ ਵਧੀਆ ਜੀ।
ਹੂੰ।
ਤੁਹਾਨੂੰ ਇੱਕ ਪਤਾ ਭਾਈ, ਮਿਹਨਤ ਦੇ ਸਿਰ 'ਤੇ ਵੀ ਹੁੰਦਾ ਥੋੜ੍ਹਾ ਜਿਹਾ,
ਹਾਂ
ਮਿਹਨਤ ਕਰਦੇ ਭਾਈ।
ਜਿੰਨੇ ਮੈਚ ਖੇਡੂ, ਮੈਚ ਨਾਲ ਬੰਦਾ ਤਗੜਾ ਹੁੰਦਾ, ਮੈਚ ਮੂਚ ਰੋਜ਼ ਮਿਲੀ
ਹਾਂਜੀ ਹਾਂਜੀ ਭਾਈ, ਮੈਚ
ਹਾਂ।
ਜਾਣ ਨਾ ਖੇਡਣ ਨੂੰ, ਤਾਂ ਉਹਦੇ ਨਾਲ ਇਹ ਉਹ ਆ ਜਿਹੜੀ ਉਹ,
ਹੂੰ
ਫੇਰ ਹੀ ਸਰਕਲ ਘੁੰਮੂਗਾ ਸਾਰਾ, ਫਿਰ ਆਪਣਾ ਵੀ ਖੁਰਾਕ ਪਾਣੀ ਆਊਗਾ, ਨਾਲ ਘਰ ਵੀ ਚੱਲੂਗਾ।
ਹਾਂ, ਸਰਕਲ ਬਣਦਾ, ਖੁਰਾਕ ਪਾਣੀ, ਹਾਂ।
ਹੂੰ।
ਇਹ ਕੁਛ ਹੁੰਦਾ ਆਪਾਂ ਨੂੰ।
ਜੀ ਭਾਈ, ਜਿੱਦਾਂ ਵਿੱਚ ਵਿੱਚ ਨਾ ਜਿੱਦਾਂ ਦੱਸਦੇ ਸੀ ਘਰਦੇ ਇਹਦੇ ਕਿ ਜਿੱਦਾਂ ਵਿੱਚ ਵਿੱਚ ਜਦੋਂ ਮੈਚ ਨਹੀਂ ਹੋਣਾ ਤੇ ਸ਼ਾਮ ਨੂੰ ਜਿੱਦਾਂ ਇਹਨੇ ਜਿੱਦਾਂ ਵਿਆਹਾਂ 'ਤੇ ਜਿੱਦਾਂ ਸਬਜ਼ੀ ਸੁਬਜ਼ੀ ਕੱਟਣ ਚੱਲ ਜਾਣਾ ਮੁੰਡੇ ਨਾਲ, ਯਾਰ
ਅੱਛਾ।
ਉਹ ਜ਼ਿਆਦਾ ਆਪਣੇ ਦਿਹਾੜੀ ਦੱਪਾ ਲਾਉਣਾ ਜੋ ਵੀ
ਦੋਸਤਾਂ ਨਾਲ। ਹਾਂਜੀ ਹਾਂਜੀ ਭਾਈ, ਮਿਹਨਤ ਪੂਰੀ ਕਰਦਾ ਮੁੰਡਾ ਆਪਣੀ।
ਹੂੰ ਹੂੰ
ਬਿਲਕੁਲ ਬਿਲਕੁਲ।
ਹਾਂਜੀ, ਤਾਂ ਕਰਕੇ ਸੋਚਿਆ ਸੀ ਕਿ ਆਪਾਂ ਹੈਲਪ ਕਰੀਏ।
ਭਾਈ ਇੱਦਾਂ ਦਾ ਨਹੀਂ ਚੱਕਰ ਕੋਈ, ਦਿਹਾੜੀ ਦਿਹੂੜੀ ਵੀ ਆਪਾਂ ਚੱਲ ਜੀਦਾ, ਕੋਈ ਸੰਗ ਸ਼ਰਮ ਨਹੀਂ ਬਈ।
ਹੂੰ
ਮਿਸਤਰੀਆਂ ਨਾਲ ਦਿਹਾੜੀ ਦਿਹੂੜੀ ਚੱਲ ਜੀਦਾ ਭਾਈ, ਖੁਰਾਕ ਜੋਗੇ ਆਪਾਂ ਆਪ ਕਰ ਲਈਦੀ ਆ ਮਤਲਬ ਥੋੜ੍ਹਾ ਬਹੁਤਾ, ਮਤਲਬ ਮਿਸਤਰੀ ਨੂੰ ਦਿਹਾੜੀ ਦਿਹੂੜੀ ਚੱਲ ਜੀਦਾ, ਆਰਡਰ ਊਡਰ 'ਤੇ ਚੱਲ ਜੀਦਾ, ਜਿੱਦਾਂ ਪਹਿਰਾਗਿਰੀ ਦੇ ਉੱਥੇ ਵੀ ਚੱਲ ਜੀਦਾ ਭਾਈ।
ਹੂੰ ਹੂੰ ਹੂੰ।
ਤੁਹਾਨੂੰ ਭਾਈ ਪਤਾ ਕੰਮ 'ਚ ਕੋਈ ਸੰਗ ਨਹੀਂ ਆ ਤਾਂ ਆਪਾਂ।
ਹਾਂ, ਨਹੀਂ ਉਹ ਤਾਂ ਗੱਲ ਵਧੀਆ ਤੇਰੀ, ਵਧੀਆ ਸੋਚ ਆ।
ਹਾਂਜੀ ਹਾਂਜੀ ਭਾਈ, ਤਾਂ ਕਰਕੇ
ਹੂੰ।
ਮਿਹਨਤ ਆ ਯਾਰ ਆਪਣੀ।
ਆਪਾਂ ਚੱਲ ਜੀਦਾ ਭਾਈ, ਮਿਹਨਤ ਕਰਨ ਤਾਂ।
ਜੇ ਇੱਦਾਂ ਦੀ ਸੋਚ ਰੱਖੇਗਾ ਕਾਮਯਾਬ ਵੀ ਬੰਦਾ ਤਾਂ ਹੀ ਹੁੰਦਾ ਹੈ ਨਾ।
ਹਾਂਜੀ ਹਾਂਜੀ ਭਾਈ।
ਵਰਿੰਦਰ, ਕੀ ਤੈਨੂੰ ਲੱਗਦਾ?
ਨਹੀਂ ਵਧੀਆ ਬੰਦਾ ਯਾਰ, ਪਲੇਅਰ ਬਣਨ ਵਾਲਾ, ਇਹਦੀ ਸਪੋਰਟ ਚਾਹੀਦੀ ਯਾਰ। ਮੈਂ ਤਾਂ ਇਹੀ ਕਹਿੰਦਾ ਵੀ ਯਾਰ ਜਿੰਨੇ ਕੁ ਹੋ ਸਕਦੇ ਆ, ਜਿੰਨਾ ਕੁ ਕਿਸੇ ਕੋਲ ਸਰਦਾ ਇਹਦੀ ਸਪੋਰਟ ਕਰੋ ਵੀ ਚੱਲ ਪਲੇਅਰ ਵਧੀਆ ਬਣ ਜੂਗਾ ਆਪਣੇ ਏਰੀਏ 'ਚੋਂ ਹੈ ਨਾ, ਇੱਧਰ ਏਰੀਏ 'ਚੋਂ।
ਹੂੰ ਹੂੰ
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਯਾਰ ਵੀ ਚੱਲ ਜਿੱਦਾਂ ਘਰ ਦੇ ਹਾਲਾਤ ਆ, ਚੱਲ ਪਲੇਅਰ ਬਣ ਜਾਊ, ਆਪਣਾ ਘਰ ਬਾਰ ਸੈੱਟ ਵੀ, ਭੈਣਾਂ ਦਾ ਵਿਆਹ ਕਰ ਲੂਗਾ ਵਧੀਆ ਹੈ ਨਾ, ਅਤੇ ਆਪਣੀ ਲਾਈਫ 'ਚ ਵਧੀਆ ਹੋ ਜੂ ਸੈੱਟ ਵੀ ਖੇਡ ਕੇ ਕਬੱਡੀ ਤੋਂ ਹੀ ਹੈ ਨਾ, ਜੇ ਉਹਨੂੰ ਸ਼ੌਂਕ ਆ ਤਾਂ।
ਹੂੰ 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 ਹੂੰ
ਹੁਣ ਆਪਾਂ ਤੇਰੇ ਸਾਹਮਣੇ ਆ, ਇਹ ਖੁਰਾਕ ਜੇ ਘੱਟ ਗਈ ਤਾਂ ਬਾਈ ਦੱਸ ਦੀ ਤੈਨੂੰ ਹੋਰ ਪਹੁੰਚ ਜੂਗੀ ਖੁਰਾਕ, ਠੀਕ ਆ।
ਕੋਈ ਚੱਕਰ ਨਹੀਂ ਭਾਈ, ਕੋਈ ਨਹੀਂ ਭਾਈ।
ਹੂੰ
ਆਪਣੀ ਕਬੱਡੀ ਖੇਡੀ, ਬਾਕੀ
ਹੂੰ।
ਠੀਕ ਹੈ ਠੀਕ ਹੈ ਭਾਈ,
ਜੇ ਕਿਸੇ ਹੋਰ ਵੀ ਚੀਜ਼ ਦੀ ਲੋੜ ਪਈ ਤਾਂ ਕੋਈ ਨਹੀਂ, ਨਾਲ ਖੜ੍ਹੇ ਹਾਂ, ਠੀਕ ਆ।
ਕੋਈ ਚੱਕਰ ਨਹੀਂ ਭਾਈ।
ਜਦੋਂ ਮਰਜ਼ੀ ਮਿਹਨਤ ਕਰੀ
ਮਿਹਨਤ ਕਰ ਆਪਣੀ,
ਠੀਕ ਹੈ ਠੀਕ ਹੈ ਭਾਈ।
ਆਪਣੀ।
ਕਿਉਂਕਿ ਨਾ ਇਸ ਉਮਰ ਦੇ ਵਿੱਚ ਜਦੋਂ ਪਲੇਅਰ ਨੂੰ ਸਪੋਰਟ ਮਿਲੇ ਨਾ ਭਾਜੀ,
ਹੂੰ ਹੂੰ ਹੂੰ।
ਹਾਂਜੀ
ਹੈ ਨਾ, ਵੀ ਚਲੋ।
ਚੱਲ ਇਹ ਆ ਵੀ ਨਸ਼ੇ ਨੁਸ਼ੇ ਤੋਂ ਪਰੇ ਆ ਨਾ, ਵੀ ਬੰਦਾ ਵੀ ਚੱਲ ਕਬੱਡੀ ਵੱਲ ਲੱਗਾ ਵਾ, ਨਸ਼ੇ ਤੋਂ ਦੂਰ ਰਿਹਾ ਅਤੇ ਚੱਲ ਕਬੱਡੀ 'ਤੇ ਕਿਤੇ ਨਾ ਕਿਤੇ ਪਹੁੰਚ ਜੂ ਹੈ ਨਾ, ਸੈੱਟ ਹੋ ਜੂਗਾ।
ਹਾਂ ਹਾਂ। ਹੂੰ
ਹੁਣ ਤਾਂ ਟਾਈਮ ਆ ਤੇਰੇ ਕੋਲ, ਵੇਟ ਵੀ ਘੱਟ ਆ, ਉਮਰ ਵੀ ਥੋੜ੍ਹੀ ਆ ਨਾ,
ਹਾਂਜੀ ਹਾਂਜੀ ਭਾਈ।
ਉਮਰ ਵੀ ਸਹੀ ਆ।
ਉਮਰ ਵੀ ਸਹੀ ਆ। ਜੇ ਵਧੀਆ ਪਲੇਅਰ ਆ, ਹੁਣ ਇਸ ਟਾਈਮ ਵਧੀਆ ਕਬੱਡੀ ਖੇਡਦਾ, ਜੇ ਵੇਟ ਵਧੀਆ ਬਣ ਗਿਆ, ਜਿੱਦਾਂ ਕਹਿੰਦਾ ਮੈਂ ਓਪਨ 'ਚ ਪਾਉਂਦਾ ਕਬੱਡੀਆਂ, ਤਾਂ ਵੇਟ ਹੋਊਗਾ ਤਾਂ ਐਨ ਸੈੱਟ ਹੋ ਜੂਗਾ ਹੈ ਨਾ, ਬਰਾਬਰ ਕਬੱਡੀਆਂ ਜਿੱਦਾਂ ਮਰਜ਼ੀ ਪਾ ਕੇ।
ਹੂੰ। ਸੈੱਟ ਹੋ ਗਿਆ। ਹੂੰ।
ਆਹ ਜੋਤੇ ਹੋਰੀ ਖੇਡਦੇ ਸੀ, ਜੋਤੇ ਹੋਰੀ ਸਾਡੇ ਨਾਲ ਖੇਡਦੇ ਸੀ, ਅਤੇ ਇਸ ਟਾਈਮ ਜੋਤੇ ਹੋਰੀ ਪੂਰੇ ਸਟਾਰ ਆ, ਬਾਹਰ ਸੈੱਟ ਹੋਏ ਪਏ ਆਪਣੇ ਹੈ ਨਾ।
ਅੱਛਾ ਜੀ।
ਸੈੱਟ ਹੋਏ ਪਏ ਆ।
ਇੱਦਾਂ ਹੀ ਆ, ਟਾਈਮ ਲੱਗਦਾ, ਜੋ ਵਧੀਆ ਪਲੇਅਰ ਹੋਵੇ ਉਹਨੂੰ ਟਾਈਮ ਲੱਗਦਾ ਵੀ ਸਪੋਰਟ ਹੋਵੇ।
ਹਾਂਜੀ ਹਾਂਜੀ
ਹੁਣ ਸਪੋਰਟ ਆ, ਹੁਣ ਜਿੱਦਾਂ ਮੈਂ ਆ ਗਿਆ, ਹੌਲੀ ਹੌਲੀ ਮੈਨੂੰ ਦੇਖ ਕੇ ਕੋਈ ਨਾ ਕੋਈ ਦੇ
ਇਹ ਭਾਈ।
ਬਿਲਕੁਲ।
ਇੱਥੋਂ ਤੱਕ ਇੱਦਾਂ ਕਰ ਦਾਂਗੇ ਯਾਰ, ਤੇਰੇ ਪਿੰਡੋਂ ਹੀ ਇੱਥੋਂ ਸਪੋਰਟ ਕਰਾ ਦਾਂਗੇ, ਜਿਹੜੇ ਬਾਹਰ ਆ ਬੰਦੇ ਨਾ ਨਾਲ, ਉਹਨਾਂ ਨੂੰ ਕਹਿ ਕੇ ਕਰਾ ਦਾਂਗੇ ਉਹਦਾ।
ਕੋਈ ਨਹੀਂ ਕੋਈ ਨਹੀਂ ਭਾਈ। ਹਾਂਜੀ ਹਾਂਜੀ।
ਕਿਉਂਕਿ ਅੱਗੇ ਦੇ ਅੱਗੇ ਹੁੰਦੇ ਆ ਲਿੰਕ, ਹੈ ਨਾ।
ਨਹੀਂ ਇਹਦੇ ਪਿੰਡ ਦੇ ਆ ਬਹੁਤ ਮੁੰਡੇ, ਬਿਜਲੀ ਨੰਗਲ ਤੋਂ ਬਬਲ ਆ ਬਾਹਰ ਦੁਬਈ,
ਹੂੰ ਹੂੰ।
ਹਾਂਜੀ ਹਾਂਜੀ ਭਾਈ, ਦੁਬਈ ਹੈ ਭਾਈ।
ਨੰਗਲ ਤੋਂ ਆ ਵੱਡਾ ਮੁੰਡਾ, ਉਹਨੂੰ ਕਹਿ ਦਾਂਗੇ ਤੈਨੂੰ ਫੋਨ ਆਊਗਾ ਉਹਦਾ।
ਠੀਕ ਹੈ ਠੀਕ ਹੈ ਭਾਈ। ਕੋਈ ਚੱਕਰ ਨਹੀਂ ਭਾਈ।
ਬਾਕੀ ਓਪਨ ਦੇ ਵਿੱਚ ਨਾ ਕਿਹੜੇ ਕਿਹੜੇ ਪਲੇਅਰਾਂ ਦੇ ਨਾਲ ਪਾਈਆਂ ਕਬੱਡੀਆਂ?
ਭਾਈ ਆਪਾਂ ਬੱਬੂ ਭਿੰਡਰ ਭਾਈ।
ਅੱਛਾ।
ਹਾਂਜੀ, ਉਹਨਾਂ ਦੇ ਭਾਈ ਖੇਡੇ ਉਹਨਾਂ ਨਾਲ ਅਤੇ ਉਹਨਾਂ ਦੇ ਪਾਈਆਂ ਵਧੀਆ ਭਾਈ। ਅਤੇ ਹੋਰ ਭਾਈ ਆ ਸੱਤੂ ਸੁੱਤੂ ਸੁਰਖਪੁਰ ਵਾਲੇ, ਇਹਨਾਂ ਦੇ ਭਾਈ ਪਾਈਆਂ ਸਾਰਿਆਂ ਨੇ।
ਹੂੰ। ਹਾਂ।
ਮਤਲਬ ਭਾਈ ਵਧੀਆ ਪਲੇਅਰਾਂ ਦੇ ਪਾਤੀਆਂ ਭਾਈ ਆਪਾਂ ਕਬੱਡੀਆਂ। ਅਤੇ ਬਾਕੀ ਭਾਈ ਸਪੋਰਟ ਸਪਾਟ ਬਹੁਤ ਘੱਟ ਵਾ, ਤਾਂ ਕਰਕੇ ਆ।
ਹੂੰ।
ਨਹੀਂ ਤਾਂ ਪਲੇਅਰ ਬਣਨ ਨੂੰ ਤੁਹਾਨੂੰ ਪਤਾ ਭਾਈ ਮਿਹਨਤ ਦੀ ਵੀ ਲੋੜ ਆ। ਚਲੋ ਮੈਂ ਮੰਨਦਾ ਭਾਈ ਮਿਹਨਤ ਵੀ ਆਪਾਂ ਕਰੀਦੀ ਆ, ਖੁਰਾਕ ਖਰੂਕ ਇੱਦਾਂ ਘੱਟ ਹੀ ਆ ਭਾਈ, ਤਾਂ ਕਰਕੇ ਆ।
ਹੂੰ।
ਬਾਪੂ ਬੇਬੇ ਸਪੋਰਟ ਆ ਭਾਈ ਫੁੱਲ, ਕਹਿੰਦੇ ਕੋਈ ਚੱਕਰ ਨਹੀਂ ਖੇਡ, ਕੋਈ ਇੱਦਾਂ ਦਾ ਕੰਮ ਕਰ।
ਹੂੰ ਹੂੰ।
ਉਹ ਤਾਂ ਮੈਂ ਭਾਈ ਕੰਮ ਕਾਰ ਵੀ ਨਹੀਂ ਕਹਿੰਦੇ ਵੀ ਕਰ, ਆਪ ਹੀ ਭਾਈ ਤੁਹਾਨੂੰ ਪਤਾ ਇੱਕ ਘਰ ਵੱਲ ਦੇਖ ਕੇ, ਹਾਲਾਤ ਦੇਖ ਕੇ ਤਾਂ ਆਪਾਂ ਭਾਈ ਕੰਮ ਕੁੰਮ 'ਤੇ ਚੱਲ ਜੀਦਾ।
ਅੱਛਾ। ਆਪਣਾ ਹੀ ਕਰਦਾ ਮਨ ਵੀ ਮੈਂ ਉਹਨਾਂ ਦਾ ਹੱਥ ਵਟਾਵਾਂ, ਹੈ ਨਾ।
ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ ਭਾਈ।
ਮੈਂ ਕਹਿੰਦਾ ਫਿਰ ਵੀ ਆਪਣੇ ਦਵਿੰਦਰ ਵੀਰੇ, ਇੰਨੀ ਤੰਗੀ ਹੋਣ ਦੇ ਬਾਵਜੂਦ ਵੀ ਜਿੱਦਾਂ ਆਪਣੇ ਘਰ ਦੇ ਕੰਮ ਨੂੰ ਨਹੀਂ ਕਹਿੰਦੇ, ਨਹੀਂ ਤੇ
ਧੰਨਵਾਦ। ਹੂੰ ਹੂੰ ਸਹੀ ਗੱਲ ਆ ਭਾਜੀ ਯਾਰ। ਹੂੰ।
ਹਾਂਜੀ ਭਾਈ।
ਘਰ ਰੋਟੀ ਨੂੰ ਹੀ ਔਖਾ ਹੋਵੇ ਤੇ ਬੰਦੇ ਕਹਿੰਦੇ ਵੀ ਚੱਲ ਵੀ ਤੂੰ ਮਤਲਬ ਕਿ ਕਿਹੜੇ
ਹਾਂਜੀ ਹਾਂਜੀ।
ਆਹੋ, ਵੀ
ਪਾਸੇ ਲੱਗਾ, ਹਨਾ।
ਕਿਹੜੇ ਪਾਸੇ ਲੱਗਾ, ਖੇਡ ਨੂੰ ਛੱਡ ਆਪਣਾ
ਖੇਡ ਨੂੰ ਛੱਡੋ ਤੇ ਆਪਣਾ ਕੰਮ ਕਾਰ ਕਰੋ।
ਹਾਂ, ਆਪਣਾ ਕੰਮ ਕਾਰ ਕਰੋ।
ਕੰਮ ਕਰ।
ਬਿਲਕੁਲ ਬਿਲਕੁਲ।
ਆਪਾਂ ਕੰਮ ਕੁੰਮ 'ਤੇ ਚੱਲ ਜੀਦਾ। ਅਸੀਂ ਕਿਹਾ ਨਹੀਂ, ਮੈਂ ਮਾਤਾ ਨੂੰ ਕਹਿ ਵੀ ਦਿੰਦਾ ਹੁੰਦਾ, ਨਹੀਂ ਮਾਤਾ ਕੋਈ ਨਹੀਂ, ਮੈਂ ਆਪ ਹੀ ਕੰਮ ਕਰਕੇ ਨਾ ਆਪਣੀ ਖੁਰਾਕ ਜੋਗਾ ਕਰ ਲੈਣਾ, ਵੀ ਤੁਸੀਂ ਮਤਲਬ ਜਾਣੀ ਕਿ ਆਪਣਾ ਘਰ ਦਾ ਤੋਰ ਲਓ।
ਹੂੰ ਹੂੰ। ਹੂੰ ਹੂੰ। ਹੂੰ। ਹੂੰ।
ਤਾਂ ਕਰਕੇ ਭਾਈ ਬਾਪੂ।
ਇੰਨਾ ਪਿਆਰ ਆ ਕਬੱਡੀ ਨੂੰ।
ਹਾਂਜੀ ਹਾਂਜੀ।
ਉਹੀ ਤਾਂ ਗੱਲ ਆ ਨਾ, ਪਿੰਡ ਦੇ ਮੁੰਡੇ ਖੇਡਦੇ ਸੀ, ਉਹਨਾਂ ਨਾਲ ਵੇਖ ਵੇਖ ਕੇ ਹੋ ਗਿਆ।
ਦੇਖ ਕੇ ਕਬੱਡੀ ਸ਼ੌਂਕ ਹੁੰਦਾ ਯਾਰ ਆਪਣਾ ਆਪਣਾ ਸ਼ੌਂਕ ਆ ਇਸ ਟਾਈਮ ਉਹਨੂੰ ਬੰਦੇ
ਹਾਂ, ਸ਼ੌਂਕ ਆ।
ਹਾਂਜੀ ਭਾਈ।
ਨੂੰ।
ਬਾਕੀ ਵੀਰੇ ਆਪਣਾ ਫੋਨ ਨੰਬਰ ਬੋਲ ਦੇ, ਜਿਹੜਾ ਕੋਈ ਭਰਾ ਤੇਰੇ ਪਿੰਡ ਦਾ ਵੀ ਵੀਡੀਓ ਦੇਖੂਗਾ, ਹਨਾ।
ਹਾਂਜੀ, 73474 52995 ਭਾਈ।
ਹੂੰ।
ਪਿੰਡ ਵਾਲੇ ਕਈ ਹੈਗੇ ਆ ਭਾਈ ਜਿਹੜੇ ਮਤਲਬ ਬਾਹਰ ਬੂਹਰ ਗਏ ਆ, ਉਹ ਕਰਦੇ ਹੁੰਦੇ ਫੋਨ ਵੀ ਮੁੰਡਾ ਕਿੱਦਾਂ ਵਧੀਆ ਖੇਡਦਾ ਵਾ।
ਹੂੰ ਹੂੰ। ਹੂੰ ਹੂੰ। ਆਸੇ ਪਾਸੇ ਪੁੱਛਦੇ ਆ।
ਤਾਂ ਕਈਆਂ ਨੂੰ ਹਾਂਜੀ ਹਾਂਜੀ, ਆਸੇ ਪਾਸੇ ਪੁੱਛਦੇ।
ਹਾਂ ਹਾਂ ਹਾਂ।
ਹਾਂਜੀ ਭਾਈ।
ਫਿਰ ਨਾਮ ਰੋਸ਼ਨ ਹੋ ਜਾਣਾ।
ਨਹੀਂ, ਫਿਰ ਨਾਮ ਰੋਸ਼ਨ ਹੋ ਜਾਣਾ ਨਾ ਮੇਰਾ ਭਰਾ, ਲੱਗਾ ਰਹੀਂ ਹਨਾ, ਮਿਹਨਤ
ਹਾਂਜੀ ਭਾਈ।
ਹਾਂ,
ਮਿਹਨਤ ਨਾ ਛੱਡੀ।
ਹਾਂ, ਮਿਹਨਤ ਨਾ
ਮਿਹਨਤ ਨਾ ਛੱਡੀ ਆਪਣੀ।
ਮਿਹਨਤ ਦਾ ਮੁੱਲ ਮਿਲੂਗਾ ਆਪੇ ਹੀ ਹਨਾ।
ਛੱਡੀ।
ਹਾਂਜੀ ਹਾਂਜੀ ਭਾਈ।
ਹਾਂ ਹਾਂ। ਠੀਕ ਆ ਭਾਈ, ਚਲੀਏ ਫਿਰ।
ਹੋਰ ਚਲੋ।
ਚਲੋ ਬਾਕੀ ਧੰਨਵਾਦ ਭਾਈ ਤੁਹਾਡਾ ਵੀ ਬਹੁਤ ਬਹੁਤ।
ਕੋਈ ਗੱਲ ਨਹੀਂ ਭਾਈ,
ਹਾਂ, ਬਾਕੀ ਕੋਈ ਨਹੀਂ, ਸਪੋਰਟ ਕਰੋ ਮੁੰਡੇ ਨੂੰ ਤੁਸੀਂ ਵੀ, ਹਨਾ, ਕਿਉਂਕਿ ਹਾਂ ਆਪਣੇ ਤੁਹਾਡੇ ਦਾ
ਕੋਈ ਗੱਲ ਨਹੀਂ ਭਾਈ, ਠੀਕ ਆ ਭਾਈ, ਸਾਡੀ ਵੱਲੋਂ ਪੂਰੀ ਸਪੋਰਟ ਭਾਈ ਜਿੰਨਾ ਕੁ।
ਹਾਂਜੀ ਭਾਈ।
ਏਰੀਏ ਦਾ, ਹਨਾ।
ਹਾਂਜੀ, ਸਾਡਾ ਬਣਦਾ ਨਾ।
ਭਾਈ ਉਹਨਾਂ ਦਾ ਪੂਰੀ ਸਪੋਰਟ ਆ ਭਾਈ ਆਪਾਂ ਨੂੰ।
ਹੂੰ।
ਹਾਂਜੀ ਭਾਈ।
ਚਲੋ।
ਬਾਕੀ ਭਾਈ ਵਧੀਆ ਭਾਈ, ਇਨਸਾਨ ਵੀ ਭਾਈ ਵਧੀਆ ਭਾਈ।
ਹੂੰ, ਹਾਂ।
ਹਾਂਜੀ।
ਚਲੋ।
ਸ਼ਾਇਦ ਭਾਈ ਹੁਣੀ, ਸ਼ਾਇਦ ਇੱਥੋਂ ਭਾਈ ਹੁਣੀ ਨੇ ਕਿਹਾ ਤੁਹਾਡੇ ਨਾਲ ਭਾਈ ਮੇਲ ਮਿਲਾਪ ਹੋ ਗਏ, ਨਹੀਂ ਤਾਂ ਹੋਣੇ ਵੀ ਨਹੀਂ ਭਾਈ।
ਨਹੀਂ ਚਲੋ, ਕੋਈ ਨਾ ਕੋਈ ਇਦਾਂ ਹੀ ਰਾਹ ਬਣਦਾ ਹੁੰਦਾ, ਪਰਮਾਤਮਾ ਰਾਹ ਕੋਈ ਨਾ ਕੋਈ
ਨਹੀਂ ਨਹੀਂ, ਕੋਈ ਨਹੀਂ, ਉਹ ਤਾਂ ਪਰਮਾਤਮਾ ਬਣਾਉਂਦਾ ਜਰੀਆ।
ਤੇਰਾ ਮਨ ਸੱਚਾ, ਵਧੀਆ ਮਿਹਨਤ ਕਰਦਾ ਵਾ, ਤਾਂ ਹੀ ਰੱਬ ਨੇ ਹੌਲੀ ਹੌਲੀ ਬਾਂਹ ਫੜੂ ਨਾ।
ਹਾਂ, ਤਾਂ ਹੀ ਕਿਹਾ ਵਾ।
ਹਾਂ
ਨਹੀਂ ਤੇ ਨਾ ਇਹ ਕਬੱਡੀ ਖੇਡਦੇ ਆ, ਹਨਾ, ਇਹਨਾਂ ਦੀ ਹੋਰ ਕੋਈ ਫੀਲਡ ਆ, ਤੇਰੀ ਹੋਰ ਕੋਈ ਫੀਲਡ ਆ, ਵੀ ਉਹਨਾਂ ਨੂੰ ਪਤਾ ਲੱਗਾ ਵੀ ਇਹਨੂੰ ਵੀ ਹਾਂ ਵੀ ਸੱਚੀ ਇਹਨੂੰ ਹੈਗੀ ਆ ਲੋੜ, ਹਨਾ।
ਹਾਂਜੀ ਹਾਂਜੀ ਭਾਈ।
ਹਾਂਜੀ ਭਾਈ।
ਚਲੀਏ ਦਵਿੰਦਰ।
ਹੂੰ।
ਹਾਂ
ਠੀਕ ਹੈ।
ਇਹ ਭਾਈ ਠੰਡਾ ਪੀ।
ਭਾਜੀ, ਨਾ ਯਾਰ ਖੇਚਲ ਨਾ ਕਰੋ ਵੀਰੇ ਕੋਈ ਵੀ।
ਠੀਕ ਹੈ ਭਾਜੀ, ਕੋਈ ਚੱਕਰ ਨਹੀਂ ਭਾਜੀ।
2 ਮਿੰਟ ਭਾਈ, ਉਧਰ ਮੁੰਡੇ ਬੈਠੇ ਆ ਨਾ।
ਨਹੀਂ ਨਹੀਂ, ਮੰਨਿਆ ਕਰੋ, ਮੰਨਿਆ ਕਰੋ ਯਾਰ, ਪਲੀਜ਼ ਯਾਰ।
ਆਓ ਭਾਈ ਮਾੜਾ ਜਿਹਾ। ਆਇਆ ਬਿੰਦੂ ਨਾਲ ਆਇਆ ਆ, ਲਿਆਂਦਾ ਹੀ ਹੁਣ ਭਾਈ ਯਾਰ, ਪੀ ਲੈਣਾ ਸੀ ਥੋੜਾ ਬਹੁਤਾ।
ਹੈਗਾ ਅਮਨ ਇੱਥੇ ਆ?
ਹਾਂਜੀ,
ਹੈਗਾ ਅਮਨ ਇੱਥੇ?
ਬੜੇ ਔਖੇ ਖੜੇ ਹੋਏ ਆ ਨਾ, ਕਿਉਂਕਿ ਜਦੋਂ
ਅਮਨ ਭਾਈ ਘਰੇ ਜੇ।
ਹਾਂਜੀ ਭਾਈ, ਹਾਂ ਫੇਰ ਔਖਾ ਹੋ ਜਾਂਦਾ ਭਾਈ।
ਮੀਂਹ ਕਣੀ ਆਉਂਦਾ ਹਨਾ, ਰਿਸਕ ਹੁੰਦਾ ਹਨਾ।
ਹਾਂਜੀ ਭਾਈ, ਔਖਾ ਹੁੰਦਾ।
ਹੂੰ।